ਦੋਸਤੋ, ਅੱਜ ਮੈਂ ਗੱਲ ਕਰਨ ਲੱਗਾ ਮੁਸ਼ਕਲ ਦੀ। ਕਈ ਲੋਕਾਂ ਨੂੰ ਨਾ ਕੋਈ ਨਾ ਕੋਈ ਮੁਸ਼ਕਲ ਆ ਜਾਂਦੀ ਹੈ ਜਾਂ ਜ਼ਿੰਦਗੀ ਦੇ ਵਿੱਚ ਨਾ ਸਮੱਸਿਆ ਆ ਜਾਂਦੀ ਹੈ। ਗੱਲ ਇਹ ਹੈ ਕਿ ਕਿਸੇ ਵੀ ਮੁਸ਼ਕਲ ਜਾਂ ਕਿਸੇ ਵੀ ਸਮੱਸਿਆ ਦਾ ਹੱਲ ਕਿਤੇ ਨਾ ਕਿਤੇ ਹੁੰਦਾ ਹੈ, ਪਰ ਕੁਝ ਲੋਕਾਂ ਨੂੰ ਲੱਗਦਾ ਕਿ ਜਿਹੜੀ ਸਾਡੀ ਸਮੱਸਿਆ ਹੈ ਨਾ, ਇਹ ਤਾਂ ਹੱਲ ਹੋ ਹੀ ਨਹੀਂ ਸਕਦੀ, ਇਹਦਾ ਤਾਂ ਹੱਲ ਹੈਗਾ ਨਹੀਂ। ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਮਨੁੱਖ ਹੈ ਨਾ, ਉਹ ਆਪਣੀ ਸਮੱਸਿਆ ਨੂੰ ਆਪਣੀ ਸੋਚ, ਆਪਣੀ ਵਿਚਾਰਾਂ ਕਰਕੇ ਨਾ ਜ਼ਿਆਦਾ ਵੱਡੀ ਕਰ ਲੈਂਦਾ ਹੈ। ਹਮੇਸ਼ਾ ਕਿਹਾ ਜਾਂਦਾ ਹੈ ਕਿ ਤੁਹਾਡੀ ਕੋਈ ਵੀ ਸਮੱਸਿਆ ਉਹ ਇੰਨੀ ਵੱਡੀ ਨਹੀਂ ਹੁੰਦੀ ਜਿੰਨੀ ਵੱਡੀ ਤੁਸੀਂ ਉਹਨੂੰ ਬਣਾ ਲੈਂਦੇ ਹੋ। ਕਈ ਵਾਰ ਛੋਟੀ ਛੋਟੀ ਸਮੱਸਿਆ ਨੂੰ ਲੈ ਕੇ ਨਾ ਲੋਕ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੇ ਜਾਂਦੇ ਨੇ। ਕਈ ਵਾਰੀ ਉਹ ਬਹੁਤ ਵੱਡੇ ਵੱਡੇ ਆਪਣੇ ਆਪ ਨੂੰ ਖਤਰਿਆਂ ਦੇ ਵਿੱਚ ਪਾ ਲੈਂਦੇ ਨੇ ਅਤੇ ਉਹ ਆਪਣੀ ਜ਼ਿੰਦਗੀ ਨੂੰ ਕਈ ਵਾਰ ਕਹਿੰਦੇ, ਯਾਰ ਮੇਰੀ ਜ਼ਿੰਦਗੀ ਤਾਂ ਹੁਣ ਬੇਕਾਰ ਏ ਜਾਂ ਮੈਂ ਤਾਂ ਹੁਣ ਕਿਸੇ ਜੋਗਾ ਨਹੀਂ। ਕਈ ਵਾਰ ਲੋਕ ਇਹੋ ਇਹੋ ਜਿਹੀਆਂ ਸ ਛੋਟੀਆਂ ਸਮੱਸਿਆਵਾਂ ਨੂੰ ਬਹੁਤ ਵੱਡੀਆਂ ਬਣਾ ਲੈਂਦੇ ਨੇ। ਉਹਦਾ ਇੱਕੋ ਇੱਕ ਕਾਰਨ ਏ ਸਾਡੀ ਸੋਚ ਸ਼ਕਤੀ। ਅਸੀਂ ਜਿੰਨਾ ਜ਼ਿਆਦਾ ਕਿਸੇ ਗੱਲ ਪ੍ਰਤੀ ਸੋਚਾਂਗੇ ਨਾ, ਉਹ ਓਨੀ ਹੀ ਸਾਡੇ ਸਾਹਮਣੇ ਵੱਡੀ ਹੋਏਗੀ, ਅਤੇ ਜਿੰਨਾ ਅਸੀਂ ਕਿਸੇ ਗੱਲ ਪ੍ਰਤੀ ਘੱਟ ਸੋਚਾਂਗੇ, ਓਨੀ ਉਹ ਸਾਡੇ ਸਾਹਮਣੇ ਛੋਟੀ ਹੋਵੇਗੀ। ਜੇ ਦੇਖਿਆ ਜਾਵੇ, ਜਿਹੜੇ ਵੱਡੇ ਵੱਡੇ ਲੰਘ ਜਾ ਲੰਘ ਜਾ ਜਿਹੜੇ ਵੱਡੇ ਵੱਡੇ ਲੋਕ ਹੁੰਦੇ ਨੇ, ਉਹਨਾਂ ਨੂੰ ਬੜੀਆਂ ਸਮੱਸਿਆਵਾਂ ਹੁੰਦੀਆਂ ਨੇ, ਬਹੁਤ ਸਮੱਸਿਆਵਾਂ ਹੁੰਦੀਆਂ, ਜਿਹੜੇ ਬਹੁਤ ਵੱਡੇ ਬਿਜ਼ਨਸਮੈਨ ਹੁੰਦੇ ਨੇ ਜਾਂ ਬਹੁਤ ਵੱਡੇ ਲੀਡਰ ਹੁੰਦੇ ਨੇ, ਅਤੇ ਪਰ ਉਹ ਕੀ ਕਰਦੇ ਨੇ, ਉਹ ਉਹਨਾਂ ਨੂੰ ਵੱਡੀਆਂ ਸਮਝਦੇ ਨਹੀਂ ਹੈਗੇ। ਕਿਉਂਕਿ ਇੱਕ ਗੱਲ ਤਾਂ ਇਹ ਹੈ ਕਿ ਜਿੱਡਾ ਵੱਡਾ ਬੰਦਾ ਹੋਏਗਾ ਨਾ, ਉਹਨੂੰ ਉਹੋ ਜਿਹੀਆਂ ਹੀ ਔਕੜਾਂ ਦਾ ਸਾਹਮਣਾ ਕਰਨਾ ਪਏਗਾ। ਕਹਿ ਸਕਦੇ ਹੋ ਕਿ ਓਡੀਆਂ ਹੀ ਵੱਡੀਆਂ ਔਕੜਾਂ ਦਾ, ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ। ਜੇ ਤਾਂ ਤੁਸੀਂ ਆਪਣੇ ਆਪ ਨੂੰ ਵੱਡੇ ਸਮਝਦੇ ਹੋ ਵੀ ਮੈਂ ਵੱਡਾ ਵਾਂ, ਤਾਂ ਫਿਰ ਤਾਂ ਤੁਹਾਨੂੰ ਸਮੱਸਿਆ ਆਉਣਗੀਆਂ ਵੱਡੀਆਂ, ਅਤੇ ਜੇ ਤੁਸੀਂ ਛੋਟੇ ਹੋ ਤਾਂ ਫਿਰ ਤੁਹਾਨੂੰ ਸਮੱਸਿਆਵਾਂ ਆਉਣਗੀਆਂ ਛੋਟੀਆਂ। ਕਿਉਂਕਿ ਬੱਚਿਆਂ ਦੀਆਂ ਜਿਵੇਂ ਸਮੱਸਿਆਵਾਂ ਛੋਟੀਆਂ ਹੁੰਦੀਆਂ ਨੇ, ਸਿਆਣਿਆਂ ਦੀਆਂ, ਵੱਡਿਆਂ ਦੀਆਂ ਸਮੱਸਿਆਵਾਂ ਵੱਡੀਆਂ ਹੁੰਦੀਆਂ ਨੇ। ਅਗਰ ਤੁਹਾਡੇ ਸਾਹਮਣੇ ਵੱਡੀਆਂ ਸਮੱਸਿਆਵਾਂ ਨੇ ਨਾ, ਤਾਂ ਤੁਸੀਂ ਆਪਣੇ ਆਪ ਨੂੰ ਪਹਿਲਾਂ ਤਾਂ ਵੱਡੇ ਮੰਨੋ ਕਿ ਤੁਸੀਂ ਵੱਡੇ ਹੋ, ਇਸ ਕਰਕੇ ਤੁਹਾਨੂੰ ਵੱਡੀਆਂ ਸਮੱਸਿਆਵਾਂ ਆਉਂਦੀਆਂ ਨੇ। ਕਦੇ ਵੀ ਵੱਡੇ ਲੋਕਾਂ ਦੇ ਅੱਗੇ ਛੋਟੀਆਂ ਸਮੱਸਿਆਵਾਂ ਨਹੀਂ ਆਉਂਦੀਆਂ। ਵੱਡੇ ਲੋਕਾਂ ਦੇ ਅੱਗੇ ਵੱਡੀਆਂ ਸਮੱਸਿਆਵਾਂ ਆਉਂਦੀਆਂ, ਛੋਟੇ ਲੋਕਾਂ ਦੇ ਅੱਗੇ ਛੋਟੀਆਂ ਸਮੱਸਿਆਵਾਂ ਆਉਂਦੀਆਂ। ਅਤੇ ਜੇਕਰ ਤੁਹਾਡੇ ਸਾਹਮਣੇ ਵੱਡੀਆਂ ਸਮੱਸਿਆਵਾਂ ਨੇ, ਸਮਝ ਲਓ ਜਾਂ ਤਾਂ ਤੁਸੀਂ ਵੱਡੇ ਹੋ ਅਤੇ ਜਾਂ ਤੁਸੀਂ ਕਿਸੇ ਐਸੀ ਲਾਈਨ ਦੇ ਵਿੱਚ ਹੋ ਜਿਹਦੇ ਵਿੱਚ ਤੁਸੀਂ ਵੱਡੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਇੱਕ ਤਗੜੇ ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਕਰਕੇ ਜੇ ਵੱਡੀ ਸਮੱਸਿਆ ਉਹਨੂੰ ਵੀ ਖੁਸ਼ੀ-ਖੁਸ਼ੀ ਅਸੈਪਟ ਕਰੋ, ਜੇ ਛੋਟੀ ਹੈ ਤਾਂ ਉਹਨੂੰ ਵੀ ਖੁਸ਼ੀ-ਖੁਸ਼ੀ ਅਸੈਪਟ ਕਰੋ। ਇਹ ਨਾ ਹੈਗਾ ਭਈ ਸਮੱਸਿਆ ਸਾਹਮਣੇ ਆਈ ਨਹੀਂ ਅਤੇ ਆਪਾਂ ਹੌਸਲਾ ਹਾਰ ਜਾਈਏ, ਆਪਾਂ ਢੇਰੀ ਢਾਹ ਲਈਏ।
ਜ਼ਿੰਦਗੀ ਦੇ ਵਿੱਚ ਸਮਾਂ ਐਸੀ ਚੀਜ਼ ਏ ਜਿਹੜਾ ਹਰ ਜ਼ਖਮ ਭਰ ਦਿੰਦਾ ਅਤੇ ਹਰ ਸਮੱਸਿਆ ਦਾ ਹੱਲ ਦੇ ਦਿੰਦਾ। ਸਮਾਂ ਐਸੀ ਚੀਜ਼ ਏ ਜਿਹੜੀ ਜਦੋਂ ਤੁਸੀਂ ਮੁੜ ਕੇ ਦੇਖੋਗੇ, ਤੁਸੀਂ ਅੱਜ ਵੀ ਮੁੜ ਕੇ ਪਿੱਛੇ ਦੇਖੋਗੇ, ਤੁਹਾਨੂੰ ਦੋ ਸਾਲ, ਚਾਰ ਸਾਲ, ਦਸ ਸਾਲ ਪਹਿਲਾਂ ਜਿਹੜੀ ਸਮੱਸਿਆ ਆਈ ਸੀ, ਉਹ ਸਮੇਂ ਨੇ ਹੀ ਹੱਲ ਕੀਤੀ ਸੀ। ਕਹਿੰਦੇ ਹੁੰਦੇ ਨੇ, ਜੇ ਕਿਸੇ ਸਮੱਸਿਆ ਦਾ ਹੱਲ ਨਾ ਨਾ ਹੋਵੇ ਤਾਂ ਚੁੱਪ ਕਰਕੇ ਸਮਾਂ ਕੱਢਣਾ ਸ਼ੁਰੂ ਕਰੋ। ਸਮੇਂ ਦੇ ਨਾਲ ਹੀ ਸਮੱਸਿਆ ਅੱਧੀ ਹੱਲ ਹੋ ਜਾਂਦੀ, ਅੱਧੀ, ਕਿਉਂਕਿ ਸਮੇਂ ਦੇ ਨਾਲ ਕੁਝ ਤੁਸੀਂ ਬਲਵਾਨ ਹੋ ਜਾਓਗੇ, ਕੁਝ ਤੁਸੀਂ ਸਮੱਸਿਆ ਬਾਰੇ ਆਪਣੇ ਆਪ ਨੂੰ ਤਿਆਰ ਕਰ ਲਓਗੇ ਅਤੇ ਕੁਝ ਸਮੱਸਿਆ ਥੋੜ੍ਹੀ ਥੋੜ੍ਹੀ ਆਪਣੇ ਆਪ ਹੱਲ ਹੋ ਜਾਏਗੀ। ਇਸ ਕਰਕੇ ਕਈ ਵਾਰ ਹੋ ਸਕਦਾ ਅੱਜ ਦੀ ਸਮੱਸਿਆ ਕੱਲ੍ਹ ਦਾ ਕੋਈ ਤੁਹਾਡੇ ਲਈ ਚੰਗਾ ਚੀਜ਼ ਬਣ ਜੇ। ਮੰਨ ਲਓ ਅੱਜ ਤੁਹਾਨੂੰ ਸਮੱਸਿਆ ਲੱਗ ਰਹੀ ਏ, ਕੱਲ੍ਹ ਨੂੰ ਉਹੀ ਚੀਜ਼ ਤੁਹਾਡੇ ਵਾਸਤੇ ਗੁਣ ਬਣ ਕੇ ਸਾਬਤ ਹੋ ਜੇ ਜਾਂ ਤੁਹਾਡੇ ਵਾਸਤੇ ਕਾਮਯਾਬੀ ਬਣ ਕੇ ਸਾਬਤ ਹੋ ਜੇ। ਇਸ ਕਰਕੇ ਸਮੱਸਿਆ ਦਾ ਆਉਣਾ ਜ਼ਿੰਦਗੀ ਦਾ ਇੱਕ ਹਿੱਸਾ ਹੈ। ਸਮੱਸਿਆ ਜ਼ਿੰਦਗੀ ਦੇ ਵਿੱਚ ਮੁਸ਼ਕਲ ਇੱਕ ਜ਼ਿੰਦਗੀ ਦਾ ਹਿੱਸਾ ਹੈ। ਇਹਨੂੰ ਇੰਜੋਏ ਕਰੋ, ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਇਸ ਕਰਕੇ ਸਮੱਸਿਆ ਤੋਂ ਡਰੋ ਨਾ, ਸਮੱਸਿਆਵਾਂ ਤੋਂ ਭੱਜੋ ਨਾ, ਉਹਨਾਂ ਨੂੰ ਆਪਣੇ ਦਿਲ ਦਿਮਾਗ ਦੇ ਬੋਝ ਬਣਾ ਕੇ ਆਪਣੀ ਰਾਤਾਂ ਦੀ ਨੀਂਦ ਹਰਾਮ ਨਾ ਕਰੋ। ਰਾਤ ਨੂੰ ਸੋਵੋ, ਇਸ ਤਰ੍ਹਾਂ ਸੋਵੋ ਕਿ ਜਿਵੇਂ ਅੱਜ ਕੁਛ ਹੋਇਆ ਹੀ ਨਹੀਂ, ਮੈਂ ਬਹੁਤ ਖੁਸ਼ ਹਾਂ, ਠੀਕ ਹੈ ਨਾ? ਇਸ ਤਰ੍ਹਾਂ ਜ਼ਿੰਦਗੀ ਨੂੰ ਜਿਊਵੋ। ਤੁਸੀਂ ਦੇਖੋ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਨਾ, ਮੈਂ ਤਾਂ ਕਹਿੰਦਾ ਮੈਂ ਸਮੱਸਿਆ ਕੁਛ ਹੁੰਦੀ ਹੀ ਨਹੀਂ, ਅਸੀਂ ਉਹਨੂੰ ਮੰਨ ਲੈਂਦੇ ਹਾਂ ਸਮੱਸਿਆ, ਸਿੱਧੀ ਗੱਲ ਏ। ਸਾਡੇ ਸਾਹਮਣੇ ਅਗਰ ਕੋਈ ਵੀ ਮੁੱਦਾ ਆਉਂਦਾ ਹੈ ਜਾਂ ਕੋਈ ਵੀ ਅੜਚਣ ਆਉਂਦੀ ਹੈ ਨਾ, ਕਹਿੰਦੇ ਹੁੰਦੇ ਨੇ ਸਮੱਸਿਆ ਵੀ ਉਹਦੇ ਸਾਹਮਣੇ ਆਉਂਦੀ ਹੈ ਜਿਹਨੂੰ ਰੱਬ ਨੇ ਆਉਣ ਵਾਲੇ ਟਾਈਮ 'ਚ ਕੁਛ ਵੱਡਾ ਦੇਣਾ ਹੁੰਦਾ। ਵੱਡੀਆਂ ਸਮੱਸਿਆਵਾਂ ਹੱਲ ਕਰੋਗੇ ਤਾਂ ਵੱਡੇ ਬਣੋਗੇ, ਇਹ ਗੱਲ ਹੈ। ਆਪ ਤੁਹਾਡਾ ਦਿਲ ਦਲੇਰ ਹੋਏਗਾ। ਜਿੱਡੀ ਵੱਡੀ ਸਮੱਸਿਆ 'ਚੋਂ ਤੁਸੀਂ ਨਿਕਲੋਗੇ ਨਾ, ਓਨਾ ਹੀ ਤੁਹਾਡਾ ਦਿਲ ਦਲੇਰ ਹੋਏਗਾ। ਦਿਲ ਉਸ ਸਮੱਸਿਆ ਨੂੰ, ਮੰਨ ਲਓ ਅੱਜ ਤੁਹਾਡੇ ਸਾਹਮਣੇ ਬਹੁਤ ਵੱਡੀ ਸਮੱਸਿਆ ਹੈ, ਅਗਰ ਤੁਸੀਂ ਇਹ ਹੱਲ ਕਰ ਗਏ ਤਾਂ ਤੁਹਾਡੇ ਵਿੱਚ ਹੌਸਲਾ, ਤੁਹਾਡਾ ਸਾਹਸ ਅਤੇ ਤੁਹਾਡੀ ਜਿਹੜੀ ਦਲੇਰੀ ਹੈ ਨਾ, ਵੱਧ ਜੂਗੀ। ਫਿਰ ਤੁਹਾਡੀ ਦਲੇਰੀ ਵੱਧ ਜੂਗੀ, ਮੁੜ ਕੇ ਤੁਸੀਂ ਕਹੋਗੇ ਯਾਰ ਜੇ ਮੈਂ ਇਹ ਸਮੱਸਿਆ ਹੱਲ ਕਰ ਲਈ ਨਾ, ਹੁਣ ਜਿਹੜੀ ਅੱਗੇ ਸਮੱਸਿਆ ਆਊਗੀ ਮੈਂ ਉਹ ਵੀ ਹੱਲ ਕਰ ਲੂੰਗਾ। ਅਤੇ ਦੁਨੀਆ ਦੇ ਉੱਤੇ ਕੋਈ ਐਸੀ ਸਮੱਸਿਆ ਜਾਂ ਐਸੀ ਮੁਸ਼ਕਲ ਹੈ ਨਹੀਂ ਜਿਹਦਾ ਹੱਲ ਨਾ ਹੋਵੇ। ਆਹ ਦੇਖੋ, ਮੇਰੇ ਪਾਸਿਓਂ ਦੋਵੇਂ ਪਾਸਿਓਂ ਗੱਡੀਆਂ ਲੰਘੀ ਜਾਂਦੀਆਂ, ਅਸਲ 'ਚ ਲੋਕਾਂ ਨੂੰ ਕਾਹਲੀ ਬਹੁਤ ਹੈ। ਇਸ ਕਰਕੇ ਸਮੱਸਿਆ ਨੂੰ ਸਮੱਸਿਆ ਸਮਝਣੀ ਬੰਦ ਕਰੋ, ਉਹਨੂੰ ਆਪਣੀ ਜ਼ਿੰਦਗੀ ਦਾ ਇੱਕ ਚੈਲੰਜ ਸਮਝੋ ਵੀ ਇਹ ਮੇਰੇ ਸਾਹਮਣੇ ਚੈਲੰਜ ਆਇਆ ਅਤੇ ਇਹਨੂੰ ਮੈਂ ਹੱਲ ਕਰੂੰਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।